ਯਸੂ ਦਾ ਸਲੀਬ ਉਤੇ ਲਹੂ ਚੋਈ ਜਾਂਦਾ ਏ। ਸਾਡਿਆਂ ਗੁਨਾਹਾਂ ਦਾ, ਸਾਡਿਆਂ ਗੁਨਾਹਾਂ ਦਾ ਹਿਸਾਬ ਹੋਈ ਜਾਂਦਾ ਏ। ਯਸੂ ਦਾ ਸਲੀਬ ਉਤੇ ਲਹੂ ਚੋਈ ਜਾਂਦਾ ਏ। ਯਸੂ ਦਾ ਸਲੀਬ ਉਤੇ ਲਹੂ ਚੋਈ ਜਾਂਦਾ ਏ।
ਖੁਸ਼ਖਬਰੀ ਦੇ ਇਸ ਨਵੇਂ ਭਾਗ ਵਿੱਚ ਤੁਹਾਡਾ ਸਵਾਗਤ ਹੈ। ਪਵਿੱਤਰ ਬਾਈਬਲ ਦੇ ਵਿੱਚ ਯੂਹੰਨਾ ਦੀ ਇੰਜੀਲ 20 ਅਧਿਆਇ 20 ਆਇਤ ਵਿੱਚ ਅਸੀਂ ਇੱਦਾਂ ਪੜ੍ਹਦੇ ਹਾਂ, ਅਤੇ ਇਹ ਕਹਿ ਕੇ ਉਸਨੇ ਉਹਨਾਂ ਨੂੰ ਆਪਣੇ ਹੱਥ ਅਤੇ ਆਪਣਾ ਪਾਸਾ ਵਿਖਾਇਆ, ਤਦ ਚੇਲੇ ਪ੍ਰਭੂ ਨੂੰ ਵੇਖ ਕੇ ਖੁਸ਼ ਹੋਏ। ਮਨੁੱਖੀ ਕੌਮ ਦੀ ਮੁਕਤੀ ਲਈ ਪ੍ਰਭੂ ਯਿਸੂ ਮਸੀਹ ਨੇ ਮੌਤ ਦਾ ਸੁਆਦ ਚੱਖਿਆ, ਕਬਰਾਂ ਵਿੱਚ ਰੱਖੇ ਗਏ ਅਤੇ ਤੀਜੇ ਦਿਨ ਮਰਿਆਂ ਹੋਇਆਂ ਵਿੱਚੋਂ ਜ਼ਿੰਦਾ ਹੋਏ ਅਤੇ ਆਪਣੇ ਚੇਲਿਆਂ ਕੋਲ ਆਪਣੇ ਜੀ ਉੱਠਣ ਦਾ ਸਬੂਤ ਦੇਣ ਲਈ ਆਏ। ਫਿਰ ਜੀ ਉਠਾਏ ਗਏ ਪ੍ਰਭੂ ਨੂੰ ਵੇਖ ਕੇ ਚੇਲੇ ਖੁਸ਼ ਹੋਏ। ਮੌਤ ਅਤੇ ਹਾਰ ਦਾ ਡਰ ਹੁਣ ਖੁਸ਼ੀ ਵਿੱਚ ਬਦਲ ਗਿਆ ਹੈ। ਪ੍ਰਭੂ ਯਿਸੂ ਮਸੀਹ ਦੁਆਰਾ ਕਹੇ ਗਏ ਸ਼ਬਦਾਂ ਦੇ ਅਨੁਸਾਰ ਇਹ ਹੋਇਆ ਹੈ, ਕਿਉਂਕਿ ਉਹਨਾਂ ਨੇ ਆਖਿਆ ਸੀ, ਸੱਚਮੁੱਚ, ਸੱਚਮੁੱਚ ਮੈਂ ਤੁਹਾਨੂੰ ਦੱਸਦਾ ਹਾਂ ਕਿ ਤੁਸੀਂ ਰੋਵੋਗੇ ਅਤੇ ਵਿਰਲਾਪ ਕਰੋਗੇ, ਪਰ ਸੰਸਾਰ ਖੁਸ਼ ਹੋਵੇਗਾ। ਤੁਸੀਂ ਉਦਾਸ ਹੋਵੋਗੇ, ਪਰ ਤੁਹਾਡਾ ਗਮ ਖੁਸ਼ੀ ਵਿੱਚ ਬਦਲ ਜਾਵੇਗਾ। ਇੱਕ ਔਰਤ ਜੰਮਣ ਦੇ ਸਮੇਂ ਉਦਾਸ ਮਹਿਸੂਸ ਕਰਦੀ ਹੈ, ਕਿਉਂਕਿ ਉਸ ਦੇ ਦੁੱਖ ਦੀ ਘੜੀ ਆ ਪਹੁੰਚੀ ਹੈ, ਪਰ ਜਦੋਂ ਉੱਥੋਂ ਇੱਕ ਬੱਚੇ ਦਾ ਜਨਮ ਉਹ de dindi ਹੈ, ਤਾਂ ਉਸ ਨੂੰ ਹੁਣ ਉਹ ਸੰਕਟ ਦੀ ਯਾਦ ਨਹੀਂ ਆਉਂਦੀ, ਕਿਉਂਕਿ ਸੰਸਾਰ ਵਿੱਚ ਮਨੁੱਖ ਦੇ ਜਨਮ ਦੀ ਖੁਸ਼ੀ ਵਿੱਚ ਉਹ ਆਪਣੇ ਦੁੱਖ ਨੂੰ ਫਿਰ ਯਾਦ ਨਹੀਂ ਕਰਦੀ। ਇਸੇ ਤਰ੍ਹਾਂ ਤੁਸੀਂ ਵੀ ਹੁਣ ਉਦਾਸ ਹੋ, ਪਰ ਮੈਂ ਤੁਹਾਨੂੰ ਦੁਬਾਰਾ ਮਿਲਾਂਗਾ ਅਤੇ ਤੁਹਾਡੇ ਦਿਲ ਖੁਸ਼ੀ ਨਾਲ ਭਰ ਜਾਣਗੇ ਅਤੇ ਕੋਈ ਵੀ ਤੁਹਾਡੇ ਤੋਂ ਤੁਹਾਡੀ ਖੁਸ਼ੀ ਨਹੀਂ ਖੋਹਵੇਗਾ। ਜੋ ਕੋਈ ਵੀ ਪ੍ਰਭੂ ਯਿਸੂ ਮਸੀਹ ਵਿੱਚ ਵਿਸ਼ਵਾਸ ਕਰਦਾ ਹੈ ਅਤੇ ਉਸ ਨੂੰ ਆਪਣਾ ਪ੍ਰਭੂ ਅਤੇ ਮੁਕਤੀਦਾਤਾ ਮੰਨਦਾ ਹੈ, ਉਹ ਬਚ ਜਾਂਦਾ ਹੈ। ਪਾਪ, ਮੌਤ ਅਤੇ ਹਾਰ ਦੇ ਡਰ ਕਾਰਨ ਜੋ ਦੁੱਖ ਉਹ ਅਨੁਭਵ ਕਰਦਾ ਹੈ, ਉਹ ਪ੍ਰਭੂ ਯਿਸੂ ਮਸੀਹ ਵਿੱਚ ਖੁਸ਼ੀ ਵਿੱਚ ਬਦਲ ਜਾਂਦਾ ਹੈ। ਕੀ ਤੁਸੀਂ ਆਪਣੇ ਲਈ ਇਹੋ ਜਿਹੀ ਖੁਸ਼ੀ ਨਹੀਂ ਪ੍ਰਾਪਤ ਕਰਨਾ ਚਾਹੋਗੇ?